ਹਰਪ੍ਰੀਤ ਸਿੰਘ ਗੋਲੇ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਵਿਦੇਸ਼ ਗਿਆ ਨੂੰ?
ਤੇਰਾਂ ਸਾਲ।
ਹਾਂਜੀ।
ਤੇਰਾਂ ਸਾਲ ਹੋ ਗਏ, ਤੇਰਾਂ ਸਾਲ ਹੋ ਗਏ ਘਰੋਂ ਗਏ ਨੂੰ।
ਜਦੋਂ ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ, ਕੀ ਹੋਇਆ ਕੀ ਸੀ?
ਹੁਣ ਸਾਨੂੰ ਤੇ ਕੁਝ ਨਹੀਂ ਪਤਾ, ਸਾਨੂੰ ਤੇ ਰਾਤ ਫੋਨ ਆਇਆ, ਉਹਦੇ ਤਾਇਆ ਜੀ ਨੂੰ ਆਇਆ, ਸਾਨੂੰ ਤੇ ਕੋਈ ਫੋਨ ਨਹੀਂ ਆਇਆ। ਕੀ ਹੋਇਆ ਕੀ ਨਹੀਂ ਹੋਇਆ, ਉਹਦੇ ਤਾਇਆ ਜੀ ਨੂੰ ਹੀ ਜ਼ਿਆਦਾ ਪਤਾ ਹੈ, ਮੈਨੂੰ ਕੁਛ ਨਹੀਂ ਪਤਾ। ਨਾ ਹੀ ਮੈਂ ਪੁੱਛਿਆ ਹੀ ਹੈ, ਮੈਨੂੰ ਨਹੀਂ ਕੁਛ ਵੀ ਪਤਾ।
ਆਖਰੀ ਸਮੇਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ, ਕੀ ਕਿਹਾ ਗਿਆ ਸੀ ਉਹਨਾਂ ਨੂੰ?
ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਸਾਡੇ ਨਾਲ ਤੇ ਬੁੱਧਵਾਰ ਨੂੰ ਗੱਲ ਹੋਈ ਸੀਗੀ, ਚਾਰ ਦਿਨ ਪਹਿਲਾਂ। ਉਸ ਦਿਨ ਠੀਕ ਠਾਕ ਹੀ, ਖੰਘ ਸੀ ਮਾੜੀ ਮੋਟੀ। ਦੂਰ ਕਿਤੇ ਟਰਾਲਾ ਲੈ ਕੇ ਗਏ ਅਸੀਂ ਨਾ ਯਾਰ ਤੋਂ ਉੱਧਰ। ਅਸੀਂ ਸਗੋਂ ਉਹਨੂੰ ਕਿਹਾ, ਤੈਨੂੰ ਖੰਘ ਜ਼ੁਕਾਮ ਹੋਇਆ? ਕਹਿੰਦਾ ਨਹੀਂ, ਮੈਨੂੰ ਇੱਥੇ ਆ ਕੇ ਅੱਜ ਹੀ ਹੋਇਆ, ਕਿਉਂਕਿ ਇੱਥੇ ਮੌਸਮ ਠੰਡਾ ਬੜਾ ਸੀ, ਮੈਂ ਬਿਲਕੁਲ ਠੀਕ ਠਾਕ ਸੀ। ਫਿਰ ਉਹਨੇ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ ਹੋਰ, ਬਸ ਠੀਕ ਠਾਕ ਰਾਜੀ ਖੁਸ਼ੀ ਹੋਈ, ਹੋਰ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ।
ਉਹ ਮੇਰਾ ਭਤੀਜਾ ਸੀ, ਮੈਂ ਤਾਇਆ ਉਹਦਾ ਹੈਗਾ।
ਕਿੰਨੇ ਚਿਰ ਤੋਂ ਵਿਦੇਸ਼ ਰਹਿ ਰਹੇ ਸੀਗੇ?
ਉਹ ਤੇਰ੍ਹਾਂ ਸਾਲ ਤੋਂ ਵੱਧ ਹੀ ਸਮਾਂ ਹੋ ਗਿਆ ਸੀ ਕਿ ਗਿਆਰਾਂ 'ਚ ਗਿਆ ਸੀ ਜੀ।
ਤੇ ਕੀ ਹਾਦਸਾ ਕੀ ਵਾਪਰਿਆ ਉਹਨਾਂ ਨੂੰ?
ਹਾਦਸਾ ਹੀ ਸਾਨੂੰ ਹੁਣ ਕਨਫਰਮ ਤਾਂ ਕਹਿ ਨਹੀਂ ਸਕਦੇ, ਜੋ ਸਾਨੂੰ ਪਤਾ ਲੱਗਿਆ ਵੀ ਉਹਨੂੰ ਤਬੀਅਤ ਖਰਾਬ ਹੋਈ ਸੀ, ਫਲੂ ਬੁਖਾਰ ਵਗੈਰਾ ਹੈਗਾ ਸੀ। ਦੀ ਮੀਨ ਟਾਈਮ ਉਹ ਕੰਮ 'ਤੇ ਹੈਗਾ ਸੀ, ਟਰਾਲਾ ਚਲਾਉਂਦਾ ਸੀ, ਵਾਪਸੀ 'ਤੇ ਆ ਰਿਹਾ ਸੀ। ਦੱਸਣ ਮੁਤਾਬਕ ਕਿ ਉਹਨੂੰ ਅਨਈਜੀਨੈਸ ਫੀਲ ਹੋਈ ਹੈ। ਉਸ ਟਾਈਮ ਮੇਰੀ ਬੇਟੀ ਨੇ ਉਹਨੂੰ ਵੀਡੀਓ ਕਾਲ ਕੀਤੀ ਹੈ, ਜੋ ਕਨੇਡਾ ਰਹਿੰਦੀ ਹੈ। ਉਹਨੇ ਨੋਟ ਕੀਤਾ ਵੀ ਉਹਨੂੰ ਸਾਹ ਲੈਣ ਦੇ ਵਿੱਚ ਵੀ ਪ੍ਰੋਬਲਮ ਥੋੜ੍ਹੀ ਆ ਰਹੀ ਸੀ। ਉਹਨੇ ਉਹਨੂੰ ਕਿਹਾ ਵੀ ਤੂੰ ਟਰਾਲਾ ਰੋਕ ਕੇ ਅਤੇ ਐਂਬੂਲੈਂਸ ਕਾਲ ਵਗੈਰਾ ਕਰ ਆਪਣੀ ਫਸਟ ਏਡ ਵਗੈਰਾ ਵਾਸਤੇ, ਤੈਨੂੰ ਕੋਈ ਮੈਨੂੰ ਲੱਗ ਰਿਹਾ ਵੀ ਕੋਈ ਅਨਈਜੀ ਕੋਈ ਹੋਰ ਪ੍ਰੋਬਲਮ ਨਾ ਹੋਵੇ। ਇਨਫੋਰਮੇਸ਼ਨ ਮੁਤਾਬਕ ਉਹਨੇ ਟ ਟਰਾਲਾ ਰੋਕ ਕੇ ਐਂਬੂਲੈਂਸ ਦਾ ਕਾਲ ਕੀਤੀ ਹੈ। ਉਹਦੇ ਬਾਅਦ 'ਚ ਉਹਨੂੰ ਕੰਟੈਕਟ ਨਹੀਂ ਹੋ ਪਾਇਆ। ਬਾਅਦ 'ਚ ਟਰੇਸ ਕਰਨ 'ਤੇ ਪਤਾ ਲੱਗਿਆ ਵੀ ਦੀ ਹੋਸਪਿਟਲ ਵੀ ਡੈਥ ਹੋ ਚੁੱਕੀ ਸੀ। ਇਹ ਨਹੀਂ ਪਤਾ ਲੱਗਾ ਵੀ ਰਸਤੇ 'ਚ ਹੋਈ ਹੈ ਜਾਂ ਹੋਸਪਿਟਲ 'ਚ ਹੋਈ ਹੈ। ਭਰਾ ਮੇਰੇ ਨਾਲ ਛੇ ਦਿਨ ਪਹਿਲਾਂ ਗੱਲ ਹੋਈ ਹੈ ਉਹਦੀ ਜੀ। ਇਹੀ ਹੈ ਜੀ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਸਾਡੀ ਹੈਲਪ ਕੀਤੀ ਜਾਏ ਕਿ ਬੱਚੇ ਦੀ ਬੋਡੀ ਜਿਹੜੀ ਹੈ ਉਹ ਐਜ ਅਰਲੀ ਐਜ਼ ਪੋਸੀਬਲ ਸਾਨੂੰ ਇੰਡੀਆ 'ਚ ਮਿਲ ਸਕੇ। ਹੋਰ।